ਸਤਿਗੁਰੂ ਰਾਮ ਸਿੰਘ ਦਾ ਧਿਆਨ ਕਰੋ, ਸਤਿਗੁਰਾਂ ਦੇ ਦਰਸ਼ਨ ਹੋਣੇ ਨੇ, ਤਾਂ ਕਿ ਸਾਡੇ ਸਿਰਾਂ ਤੇ ਹੱਥ ਟੇਕਣ ਤੇ ਇਹ ਆਖਣ, ਸ਼ਾਬਾਸ਼ ਏ ਬੱਚਿਓ। ਤੇ ਉਹ ਦਿਨ ਜਿਹੜਾ ਹੈ, ਉਸ ਦਿਨ ਦੀ ਖੁਸ਼ੀ, ਉਸ ਦਿਨ ਦੀ ਹਾਲਤ, ਜਿਨ੍ਹਾਂ ਜਿਨ੍ਹਾਂ ਨੂੰ ਦਰਸ਼ਨ ਹੋਣੇ ਨੇ, ਜਦੋਂ ਉਹ ਸਮਾਂ ਆਉਣਾ, ਉਹ ਤਾਂ ਉਹੀ ਜਾਣਨਗੇ। ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੇ ਤੇ, ਸਾਨੂੰ ਦਰਸ਼ਨ ਹੋਣ ਤੇ ਸੰਸਾਰ ਦੇ ਉੱਤੇ ਸ਼ਾਂਤੀ ਆਵੇ। ਮੈਂ ਇੱਕ ਸਾਧੂ ਨੂੰ ਮਿਲਿਆ ਚੰਗਮਈ ਸਿਆਮ ਦੇ ਰਾਜ ਵਿੱਚ, ਬੋਧੀ ਸਾਧੂ ਸੀ, ਬੱਤੀ ਸਾਲ ਦੀ ਉਮਰ ਸੀ ਉਹਨਾਂ ਦੀ। ਉਹਨਾਂ ਦਾ ਇੱਕ ਰੇਡੀਓ ਤੇ ਬਿਆਨ ਆਇਆ ਸੀ, ਅਖਬਾਰਾਂ 'ਚ ਛਪਿਆ ਕਿ ਬੁੱਧ ਸੰਮਤ ਦਾ ਫਲਾਣਾ ਜਿਹੜਾ ਕਿਹੜਾ ਸਾਲ ਸੀ ਮੈਨੂੰ ਯਾਦ ਨਹੀਂ, ਵੀ ਇਸ ਤੋਂ ਬਾਅਦ ਬੜੇ ਸੰਸਾਰ ਦੇ ਉੱਤੇ ਕੁਦਰਤੀ ਬਿਮਾਰੀਆਂ, ਆਫਤਾਂ ਆਉਣਗੀਆਂ, ਝਗੜੇ ਕਰਨਗੇ, ਲੜਨਗੇ ਆਪਸ ਵਿੱਚ। ਉਸ ਤੋਂ ਬਾਅਦ ਇੱਕ ਸਫੈਦ ਘੋੜੇ ਦੇ ਸਵਾਰ, ਸਫੈਦ ਬਸਤਰਾਂ ਵਿੱਚ ਇੱਕ ਅਵਤਾਰ ਆਏਗਾ, ਉਹਦੇ ਆਉਣ ਤੇ ਸਾਰੀ ਦੁਨੀਆ ਤੇ ਸ਼ਾਂਤੀ ਹੋਣੀ ਹੈ। ਤੇ ਉਹਨਾਂ ਨੇ ਆਖਿਆ ਵੀ ਅਸੀਂ ਇਹਨੂੰ ਸੱਚਾ ਮੰਨਦੇ ਹਾਂ, ਸਾਡੇ ਤਾੜ ਪੱਤਰਾਂ ਤੇ ਲਿਖੀ ਹੋਈ ਸੀ, ਜਿਹਨੂੰ ਅਸੀਂ ਹੁਣ ਅਖਬਾਰਾਂ 'ਚ ਛਾਪਿਆ ਤੇ ਰੇਡੀਓ ਤੇ ਦਿੱਤਾ। ਅਸੀਂ ਸਮਝਦੇ ਹਾਂ ਵੀ ਸਤਿਗੁਰਾਂ ਦੇ ਦਰਸ਼ਨ ਹੋਣੇ ਨੇ ਤਾਂ ਇਸ ਗੱਲ ਸ਼ਾਂਤੀ ਹੋਣੀ।